ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਪੰਜ ਸੌ ਛੱਬੀ ਤੇ ਗੁਜਰੀ ਰਾਗ ਵਿੱਚ ਭਗਤ ਤਿਲੋਚਨ ਜੀ ਸਾਨੂੰ ਬੜੇ ਹੀ ਸੁੰਦਰ ਢੰਗ ਦੇ ਨਾਲ ਸਮਝਾਉਂਦੇ ਹਨ ਕਿ ਜੀਵ ਆਪਣੇ ਸਾਰੀ ਉਮਰ ਦੇ ਕੀਤੇ ਕਰਮਾਂ ਅਨੁਸਾਰ ਹੀ ਜੂਨਾਂ ਭੋਗਦਾ ਹੈ। ਜਿਹੜਾ ਜੀਵ ਸਾਰੀ ਉਮਰ ਭਜਨ ਬੰਦਗੀ, ਨਾਮ ਸਿਮਰਨ ਅਤੇ ਸਤਸੰਗ ਨਹੀਂ ਕਰਦਾ ਅਤੇ ਧਨ ਦੌਲਤ, ਇਸਤਰੀ, ਧੀਆਂ ਪੁੱਤਰਾਂ ਅਤੇ ਮਹਿਲ ਮਾੜੀਆਂ ਦੇ ਧੰਦਿਆਂ ਵਿੱਚ ਹੀ ਖਚਿਤ ਰਹਿੰਦਾ ਹੈ, ਉਸ ਜੀਵ ਦੀ ਸੁਰਤ ਮਰਨ ਵੇਲੇ ਵੀ ਇਹਨਾਂ ਵਿੱਚ ਹੀ ਟਿਕੀ ਰਹਿੰਦੀ ਹੈ। ਅੰਤ ਵੇਲੇ ਵੀ ਉਸ ਨੂੰ ਰੱਬ ਚੇਤੇ ਨਹੀਂ ਆਉਂਦਾ। ਅੰਤ ਵੇਲੇ ਰੱਬ ਉਸੇ ਨੂੰ ਚੇਤੇ ਆਉਂਦਾ ਹੈ ਜਿਸ ਨੇ ਆਪਣੇ ਜਿਉਂਦੇ ਜੀ ਰੱਬ ਨੂੰ ਚੇਤੇ ਕੀਤਾ ਹੋਵੇ। ਭਗਤ ਤਿਲੋਚਨ ਜੀ ਆਖਦੇ ਹਨ ਕਿ ਗ੍ਰਸਤ ਦੀਆਂ ਜ਼ਿੰਮੇਵਾਰੀਆਂ ਨਿਭਾਉਂਦਿਆਂ ਅਤੇ ਕਿਰਤ ਕਰਦਿਆਂ ਹੋਇਆਂ ਵੀ ਅਰੀ ਬਾਈ ਗੋਬਿੰਦ ਨਾਮ ਮਤ ਬਿਸਰੇ। ਹੇ ਮੇਰੀ ਭੈਣ, ਮੈਨੂੰ ਕਦੇ ਵੀ ਪਰਮਾਤਮਾ ਦਾ ਨਾਮ ਨਾ ਭੁੱਲੇ, ਤਾਂ ਕਿ ਅੰਤ ਵੇਲੇ ਮੈਨੂੰ ਧਨ ਦੌਲਤ, ਧੀਆਂ ਪੁੱਤਰ, ਮਹਿਲ ਮਾੜੀਆਂ ਚੇਤੇ ਆਉਣ ਦੀ ਥਾਂ ਮੇਰਾ ਮਨ ਤੇਰੇ ਚਰਨਾਂ ਦੇ ਵਿੱਚ ਹੀ ਜੁੜਿਆ ਰਹੇ। ਅੰਤ ਕਾਲ ਜੋ ਲక్ష్ਮੀ ਸਿਮਰੇ, ਐਸੀ ਚਿੰਤਾ ਮੈਂ ਜੇ ਮਰੇ, ਸਰਪ ਜੋਨ ਵਲ ਵਲ ਅਵਤਰੇ। ਜੋ ਮਨੁੱਖ ਮਰਨ ਵੇਲੇ ਧਨ ਪਦਾਰਥਾਂ ਨੂੰ ਚੇਤੇ ਕਰਦਾ ਹੈ ਅਤੇ ਇਸੇ ਚਿੰਤਾ ਦੇ ਵਿੱਚ ਮਰ ਜਾਂਦਾ ਹੈ, ਉਹ ਫਿਰ ਸੱਪ ਦੀ ਜੂਨੀ ਵਿੱਚ ਪੈਦਾ ਹੋ ਜਾਂਦਾ ਹੈ। ਅੰਤਕਾਲ ਜੋ ਇਸਤਰੀ ਸਿਮਰੇ, ਐਸੀ ਚਿੰਤਾ ਮੈਂ ਜੇ ਮਰੇ, ਵੇਸਵਾ ਜੋਨ ਵਲ ਵਲ ਅਵਤਰੇ। ਜੋ ਮਨੁੱਖ ਮਰਨ ਵੇਲੇ ਇਸਤਰੀ ਨੂੰ ਯਾਦ ਕਰਦਾ ਹੈ ਅਤੇ ਇਸੇ ਯਾਦ ਵਿੱਚ ਆਪਣੇ ਪ੍ਰਾਣ ਤਿਆਗ ਦਿੰਦਾ ਹੈ, ਉਹ ਮੁੜ ਫੇਰ ਵੇਸਵਾ ਜੋਨ ਦੇ ਵਿੱਚ ਜਨਮ ਲੈਂਦਾ ਹੈ। ਅੰਤਕਾਲ ਜੋ ਲੜਕੇ ਸਿਮਰੇ, ਐਸੀ ਚਿੰਤਾ ਮੈਂ ਜੇ ਮਰੇ, ਸੂਕਰ ਜੋਨ ਵਲ ਵਲ ਅਵਤਰੇ। ਜੋ ਮਨੁੱਖ ਅੰਤ ਵੇਲੇ ਆਪਣੇ ਧੀਆਂ ਪੁੱਤਰਾਂ ਨੂੰ ਯਾਦ ਕਰਦਾ ਹੈ ਅਤੇ ਇਸੇ ਚਿੰਤਾ ਦੇ ਵਿੱਚ ਮਰ ਜਾਂਦਾ ਹੈ, ਉਹ ਸੂਅਰ ਦੀ ਜੋਨੀ ਦੇ ਵਿੱਚ ਜੰਮਦਾ ਹੈ। ਅੰਤਕਾਲ ਜੋ ਮੰਦਰ ਸਿਮਰੇ, ਐਸੀ ਚਿੰਤਾ ਮੈਂ ਜੇ ਮਰੇ, ਪ੍ਰੇਤ ਜੋਨ ਵਲ ਵਲ ਅਵਤਰੇ। ਅੰਤਲੇ ਸਮੇਂ ਜਿਹੜਾ ਜੀਵ ਆਪਣੇ ਮਹਿਲ ਮਾੜੀਆਂ ਦੀ ਚਿੰਤਾ ਵਿੱਚ ਮਰ ਜਾਂਦਾ ਹੈ, ਉਹ ਫੇਰ ਪ੍ਰੇਤ ਜੋਨ ਦੇ ਵਿੱਚ ਪੈਦਾ ਹੁੰਦਾ ਹੈ। ਅੰਤਕਾਲ ਨਾਰਾਇਣ ਸਿਮਰੇ, ਐਸੀ ਚਿੰਤਾ ਮੈਂ ਜੇ ਮਰੇ, ਬਦਤ ਤਿਲੋਚਨ ਤੇ ਨਰ ਮੁਕਤਾ ਪੀਤਾੰਬਰ ਵਾਕੇ ਹਿਰਦੈ ਬਸੇ। ਭਗਤ ਤਿਲੋਚਨ ਜੀ ਆਖਦੇ ਹਨ ਕਿ ਜੋ ਮਨੁੱਖ ਅੰਤ ਸਮੇਂ ਪਰਮਾਤਮਾ ਨੂੰ ਯਾਦ ਕਰਦਾ ਹੈ ਅਤੇ ਉਸ ਦੀ ਯਾਦ ਦੇ ਵਿੱਚ ਹੀ ਆਪਣੇ ਪ੍ਰਾਣ ਤਿਆਗ ਦਿੰਦਾ ਹੈ, ਉਹ ਮਨੁੱਖ ਜੀਵਨ ਮਰਨ ਤੋਂ ਮੁਕਤੀ ਪਾ ਲੈਂਦਾ ਹੈ ਅਤੇ ਉਸ ਦੇ ਹਿਰਦੇ ਵਿੱਚ ਪਰਮਾਤਮਾ ਵਸ ਜਾਂਦਾ ਹੈ। ਅੰਤ ਵੇਲੇ ਰੱਬ ਉਸੇ ਨੂੰ ਚੇਤੇ ਆਉਂਦਾ ਹੈ ਜਿਸ ਨੇ ਜਿਉਂਦੇ ਜੀ ਸਾਰੀ ਉਮਰ ਨਾਮ ਸਿਮਰਨ ਅਤੇ ਭਜਨ ਬੰਦਗੀ ਕਰਕੇ ਰੱਬ ਨੂੰ ਚੇਤੇ ਕੀਤਾ ਹੋਵੇ। ਜਿਸ ਨੇ ਜਿਉਂਦੇ ਜੀ ਰੱਬ ਨੂੰ ਚੇਤੇ ਨਹੀਂ ਕੀਤਾ, ਉਸ ਨੂੰ ਭਲਾ ਮਰਨ ਵੇਲੇ ਰੱਬ ਕਿੱਥੋਂ ਚੇਤੇ ਆਵੇਗਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।